ਕੇ ਸੱਦਿਆ ਜਾਵੇ।
ਹੈਲੋ, ਕਿਵੇਂ ਹੋ ਬਾਈ ਸਾਰੇ ਜਣੇ? ਠੀਕ ਹੋ? ਕੋਈ
ਲਲਕਾਰਾ ਜਿਹਾ ਨਹੀਂ ਵੱਜਿਆ ਯਾਰ, ਜਿਹੜੇ ਹਿਸਾਬ ਨਾਲ ਬਾਈ ਆਇਆ, ਇੱਕ ਵਾਰੀ ਠੋਕ ਕੇ ਕਹੋ ਵੀ ਠੀਕ ਠਾਕ ਹੋ।
ਓ ਇੱਥੇ ਹੀ ਰਹਿਣਾ ਮੈਂ, ਕੋਈ ਨਾ, ਇੱਥੇ ਹੀ ਸ਼ੂਟ ਕਰਦੇ ਆਪਾਂ। ਖਡਿਆਲ ਰਟੋਲਾ ਇੱਥੇ ਜੱਸ ਢਿੱਲੋਂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਨੇ ਤੁਹਾਡੇ ਲਵੋ? ਮੁੰਡਾ ਫਿਲਮਾਂ ਦੇ ਵਿੱਚ ਵੀ ਜਾਇਆ ਤੇ ਅੱਜ ਦਾ ਸਟਾਰ ਆ।
ਬਾਈ, ਘੇਰਾ ਖੁੱਲ੍ਹਾ ਕਰੋ ਮਾੜਾ ਜਿਹਾ ਬਾਈ, ਉਹ ਲੈ ਵਾਲੇ ਕੈਮਰੇ।
ਬਾਹਲਾ ਟਾਈਮ ਨਹੀਂ, ਚਲੋ ਜਿੰਨੀ ਕੁ ਤੁਸੀਂ ਹਨਾ ਆਪਾਂ ਹਾਜ਼ਰੀ ਲਵਾ ਕੇ ਜਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡੇ ਕਰਕੇ ਅੱਜ ਅਸੀਂ ਇੱਥੇ ਖੜੇ ਹਾਂ। ਇੱਕ ਮੈਂ ਥੋੜ੍ਹੀ ਜਿਹੀ ਨਾ ਕੰਮ ਦੀ ਗੱਲ ਕਰਕੇ ਆਊਂ। ਜਦੋਂ ਇੱਥੇ ਆਰ ਨੇਤ ਲੱਗਿਆ ਸੀ ਬਾਈ ਹਨਾ, ਤੇ ਉਦੋਂ ਸਾਡਾ ਕੰਮ ਚੱਲਿਆ ਨਹੀਂ ਸੀ ਤੇ ਰਾਤ ਨੂੰ ਸ਼ੋਅ ਸੀ ਇੱਥੇ, ਮੈਂ ਇੱਥੇ ਖੜਿਆ ਸੀ, ਪਤਾ ਨਹੀਂ ਉਹ ਕੋਠਾ ਉਹ ਸੀ। ਤੇ ਉਦੋਂ ਮੈਂ ਸੋਚਦਾ ਹੁੰਦਾ ਸੀ ਵੀ ਯਾਰ ਮੈਂ ਵੀ ਕਦੇ ਐਂ ਆਊਂਗਾ। ਅੱਜ ਉਹ ਦਿਨ ਆ ਗਿਆ, ਮੇਰੇ ਲਈ ਬਹੁਤ ਵੱਡੀ ਗੱਲ ਹੈ। ਇਹ ਤਾੜੀਆਂ ਲਾ ਦਿਓ ਬਾਈ ਆਹ ਗੱਲ ਤੇ। ਜਿਹੜਾ ਬੰਦਾ ਸੋਚਦਾ ਹੁੰਦਾ ਉਹੀ ਕੁਝ ਬਣਦਾ ਹੁੰਦਾ। ਤੇ ਮੈਂ ਸੱਚੀ ਸੋਚਿਆ ਸੀ, ਉਹ ਸਟੇਜ ਤੇ ਜਿੱਥੇ ਤਿੰਨ ਮੁੰਡੇ ਖੜੇ ਨੇ, ਮੈਂ ਤੇ ਜੱਸਾ ਉੱਥੇ ਖੜੇ ਸੀ, ਮੇਰੇ ਲੂਰੀਆਂ ਉੱਠ ਜਾਂਦੀ ਵੀ ਯਾਰ ਮੇਰਾ ਟਾਈਮ ਕਦੋਂ ਆਊ। ਤੇ ਉਹ ਚਲੋ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਅੱਜ ਆਇਆ ਹਨਾ। Thank you ਬਾਈ ਤੁਹਾਡਾ ਸਾਰਿਆਂ ਦਾ। ਮੈਨੂੰ ਤਾਂ ਨਾ ਲੋਕਾਂ ਨੇ ਐਵੇਂ ਕਲਾਕਾਰ ਬਣਾਤਾ ਜਿਵੇਂ ਭਗਵੰਤ ਮਾਨ ਨੂੰ ਵੋਟਾਂ ਨਹੀਂ ਪਾਈਆਂ ਸੀ, ਮੈਂ ਤਾਂ ਧੱਕੇ ਨਾਲ ਬਣਾਤਾ, ਮੈਂ ਤਾਂ ਹੈ ਹੀ ਨਹੀਂ ਉਦਾਂ ਦਾ। ਤੇ ਉੱਥੋਂ ਹੀ ਸੀਐਮ ਸਾਹਿਬ ਤੋਂ।
ਹਾਂ, ਹਾਂ, ਹਾਂ।
ਠੀਕ ਹੈ ਜੀ। ਸੀਐਮ ਵਾਲੀ ਨੂੰ ਕਿਹਨੇ ਕਿਹਨੇ ਪਿਆਰ ਕੀਤਾ ਵੀਡੀਓ ਨੂੰ?
4 ਕੁ ਵਜੇ ਨੂੰ ਕੰਮ ਹੋ ਜੇ, ਪਹਿਲਾ ਬਟਨ ਆਪਣਾ, ਦੂਜਾ ਇਹਨਾਂ ਦਾ ਕਾਲ ਹੀ ਆ ਯਾਰ, ਮੈਂ ਜਾਣਾ। ਤੀਆਂ ਛਿੰਝਾਂ ਮੇਲੇ ਖਡਿਆਲ ਚ ਟੂਰਨਾਮੈਂਟ ਹੋਣ ਲੱਗ, ਦੇਖੀ ਬਾਦਲ ਨਾ ਜਾਇਓ ਖਡਿਆਲ ਵਾਲਿਓ। ਇਹ ਤਾਂ ਹੀ ਉਹਨਾਂ ਨੇ ਆਉਂਦੇ ਨੇ, ਗੱਲ ਹੈ ਕੋਈ ਬਥੇਰੀਆਂ ਬਾਬਿਆਂ ਫੁੱਫੜਾਂ ਦੇ ਕਹਿਣ ਤੇ ਪਾਤੀਆਂ, ਹੁਣ ਨਾ ਪਾਇਓ। ਪਹਿਲਾ ਹਰਾ ਪੈਨ ਮੇਰਾ ਬੇਰੁਜ਼ਗਾਰੀ ਤੇ ਚੱਲੂ ਬੇਬੇ ਸੋਡਾ ਮੈਂ।
ਆਈ ਕਰਦੀ ਸੀ। Thank you ਵੀਰੇ, thank you. ਤੇ ਚਲੋ ਹਾਸਾ ਠੱਠਾ ਤਾਂ ਚੱਲਦਾ ਰਹਿੰਦਾ, ਥੋੜ੍ਹੀ ਜਿਹੀ ਇੱਕ ਹੋਰ ਕੰਮ ਦੀ ਗੱਲ। ਹੁਣ ਥੋੜ੍ਹਾ ਜਿਹਾ ਚੰਡੀਗੜ੍ਹ ਗੇੜਾ ਲੱਗਣ ਲੱਗ ਗਿਆ ਤੇ ਜਿਹੜਾ ਕੁਝ ਉੱਥੇ ਦੇਖਦੇ ਆ ਤੇ ਉਹ ਲਿਖ ਲੈਂਦੇ ਆ। ਇੱਥੋਂ ਦੀ ਮੰਡੀਰ ਜਦੋਂ 3v2 ਚ ਜਾਂਦੀ ਆ, ਮੈਂ ਵੀ ਗਿਆ ਇੱਕ ਦਿਨ, ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਆਪਣੇ ਤਾਂ ਮਾਂ ਪਿਓ ਹਨਾ ਕਿਵੇਂ ਤੋਰਦੇ ਨੇਗੇ ਚਾਰ ਪੈਸੇ ਇਕੱਠੇ ਕਰਕੇ, ਤੇ ਮੈਂ ਉਹ ਚੀਜ਼ ਲਿਖੀ। ਕਹਿੰਦਾ ਪਿੰਡਾਂ ਤੋਂ ਭਰ ਭਰ ਬੱਸਾਂ ਚੱਲੀਆਂ, ਜਿੱਥੇ ਜਿੱਥੇ ਘੈਂਟ ਲੱਗੂ ਤਾੜੀ ਮਾਰ ਦਿਓ ਬਾਈ ਬਣ ਕੇ। ਕਹਿੰਦਾ ਪਿੰਡਾਂ ਤੋਂ ਭਰ ਭਰ ਬੱਸਾਂ ਚੱਲੀਆਂ, ਚੰਡੀਗੜ੍ਹ ਰਹਿੰਦੀਆਂ ਕੁੜੀਆਂ ਕੱਲੀਆਂ। ਬਾਪੂ ਝੋਲਿਆਂ ਦੇ ਵਿੱਚ ਖੁਰਿਆ, ਇਹ ਹੁਸਨ ਕਿੱਧਰ ਨੂੰ ਤੁਰਿਆ, ਸਮਝ ਨਾ ਆਉਂਦੀ ਚਾਲਾਂ ਦੀ। ਬਾਬਾ ਨਾਨਕਾ ਮਿਹਰ ਕਰੀਂ, ਮੱਤ ਵੱਜੀ ਰਕਾਨਾਂ ਦੀ। ਪਿੰਡ ਸਿਰ ਸੀ ਢੱਕ ਕੇ ਰੱਖਦੀ, ਪੱਬ ਬੋਚ ਬੋਚ ਸੀ ਚੱਕਦੀ। ਚੰਡੀਗੜ੍ਹ ਪਿੰਡ ਯਾਰ ਮੈਂ ਤਾਂ ਉਲਝੀ ਜਾਂਦਾ।
ਓਏ ਰਾਮ ਦੀ ਖੜੇ ਨੇ। ਪਿੰਡ ਸਿਰਸੀ ਢੱਕ ਕੇ ਰੱਖਦੀ, ਪੱਬ ਬੋਚ ਬੋਸੀ ਡੱਕਦੀ, ਚੰਡੀਗੜ੍ਹ ਨਾਲ ਦਾਰੂ ਦੇ ਡੱਕਦੀ, ਰਾਂਝੇ ਬੇਟੀਆਂ ਦੇ ਵਿੱਚ ਰੱਖਦੀ। ਸਾਨੂੰ ਵੀ ਇੱਕ ਟੱਕਰੀ ਸੀ, ਨਿਕਲੀ ਹੋਲਸੇਲ ਜੀ ਇਸ਼ਕ ਦੁਕਾਨਾਂ ਦੀ, ਬਾਬਾ ਨਾਨਕਾ ਮਿਹਰ ਕਰੀ ਬੱਤ ਵੱਜੀ ਰਕਾਨਾਂ ਦੀ। ਤੇ ਇੱਕ ਆਪਣਾ ਹੋਰ ਕਿਹੜਾ ਸੁਣਾਵਾਂ, ਛੇਤੀ ਦੱਸ।
ਜਿਹੜਾ ਤੇਰਾ ਜੀ ਕਰਦਾ।
ਉਹ ਮੈਨੂੰ ਤਾਂ ਆਪਦੇ ਜਿਹੇ ਲੱਗੀ ਜਾਂਦੇ ਨੇ ਯਾਰ, ਮੈਂ ਤਾਂ ਕੁਝ ਬੋਲੀ ਨਹੀਂ ਜਾਂਦਾ ਮੈਂ ਤਾਂ। ਚਲੋ ਜੀ, ਆਹ ਕੰਮ ਥੋੜਾ ਜਿਹਾ ਠੰਡਾ ਹੋ ਗਿਆ ਤੇ ਇੱਕ ਭਾਈ ਹੋਰ ਸੁਣਾਉਣਾ। ਕਹਿੰਦਾ ਇੱਕ ਮੁੰਡਾ ਪੰਜਾਬੀ ਬੋਲਦਾ ਤੇ ਕੁੜੀ ਹਿੰਦੀ ਬੋਲਦੀ ਆ। ਕਹਿੰਦਾ ਇੱਕ ਸ਼ਹਿਰ ਨੇ ਜਿੱਤੇ ਕੁਝ ਦਿਨਾਂ ਦਾ ਲਾਉਂਦਾ ਸੀ ਮੈਂ ਟਰਾਈਆਂ, ਮੈਂ ਕਿਹਾ ਇਹਨੂੰ ਵੇਖਦੇ ਆ ਪੱਟ ਕੇ ਪਿੰਡ ਵਾਲੀਆਂ ਤਾਂ ਬਹੁਤ ਫਸਾਈਆਂ। ਉਹ ਪਾਉਂਦੀ ਸੀ ਜੀਨਾਂ ਸ਼ੀਨਾਂ, ਨਖਰੇ ਵਾਲਿਆਂ ਨੂੰ ਪਿੱਛੇ ਰੋਲਦੀ ਸੀ। ਵੀਰੇ ਪੈ ਗਿਆ ਸੀ ਪੁੱਠਾ ਪੰਗਾ, ਮੈਂ ਪੰਜਾਬੀ ਉਹ ਹਿੰਦੀ ਬੋਲਦੀ ਸੀ। ਕਹਿੰਦੀ, "क्या हमारे ਵੱਲ ਆਂਖੇਂ ਫਾੜ ਫਾੜ ਤੁਮ ਵੇਖਤੇ ਰਹਿਤੇ ਹੋ? ਮੈਂ ਸੁਣਿਆ ਨਹੀਂ ਜੀ, ਦੁਬਾਰਾ ਦੱਸਿਓ ਕਿਆ ਤੁਮ ਕਹਤੇ ਹੋ।" ਕਹਿੰਦੀ, "ਛੋੜ ਦੋ ਟੇਢਾ ਟੇਢਾ ਤੱਕਣਾ ਨਹੀਂ, ਕੇਸ ਪਵਾ ਦੂੰਗੀ, ਲਾਸਟ ਵਾਰਨਿੰਗ ਦੇਤੀ ਹੂੰ, ਨਹੀਂ ਪਾਪਾ ਕੋ ਬਤਾ ਦੂੰਗੀ।" ਮੈਂ ਵੀ ਬਾਰੀ ਜਾ ਕੇ ਦੱਸ ਦੇ ਭਾਵੇਂ ਡੈਡ ਤੂੰ ਤੇਰੇ ਨੂੰ, ਕਹਿੰਦਾ ਵੇਖਿਆ ਨਹੀਂ ਫਿਰ ਲਲਕਾਰੇ ਮਾਰਦਾ ਬਾਪੂ ਮੇਰੇ ਨੂੰ। ਉਹ ਥਾਂ ਦੀ ਚੁੱਪ ਕਰ ਗਈ ਜਿਹੜੀ ਭੋਰਾ ਨਾ ਗੋਲਦੀ ਸੀ, ਵੀਰੇ ਪੈ ਗਿਆ ਸੀ ਪੁੱਠਾ ਪੰਗਾ, ਮੈਂ ਪੰਜਾਬੀ ਉਹ ਹਿੰਦੀ ਬੋਲਦੀ ਸੀ। ਕਹਿੰਦੀ ਪਿੰਡੀ ਵਾਲੇ ਸੁਖਵਿੰਦਰ, ਕਹਿੰਦੀ ਪਿੰਡੀ ਵਾਲੇ ਧੂਤੇ ਤੁਮ ਕਿਤਨੇ ਦੇਸੀ ਹੋ, ਜੇ ਕੁੜਤੇ ਪਜਾਮੇ ਉੱਪਰ ਕੀ ਗੋਲੇ ਤੇ ਕਾਲੀ ਖੇਸੀ ਹੋ। ਮੈਂ ਸਭ ਕੁਝ ਲੱਗ ਜੂ ਪਤਾ ਕਭੀ ਖਡਿਆਲ ਤੋਂ ਆਣਾ ਤੂੰ। ਕਹਿੰਦੀ ਜਾਨ ਨਿਕਲ ਜੂ ਕੁਮਾਰੀ ਦੀ, ਧੂਤੇ ਛੋੜ ਕੇ ਨਾ ਜਾਣਾ ਤੂੰ। Thank you ਜੀ।
ਤਾੜੀਆਂ ਮਾਰ ਲਓ ਇੱਕ ਵਾਰੀ ਜੀ।
Love you. ਗਲਤੀ ਮਾਫ ਕਰਿਓ ਬਈ ਬਣ ਕੇ, ਮੇਰੇ ਲਈ ਤਾਂ ਅੱਜ।